ਹਾਂਜੀ, ਅਗਲਾ ਸਵਾਲ ਜੀ, ਦੋ ਸਵਾਲ ਲਵਾਂਗੇ। ਇੱਕ ਤਾਂ ਜੋ ਸੋਚੇ ਸੋਚ ਨਾ ਹੋਵਈ, ਇਹ ਤੁਕ ਹੈ ਕਿ ਇਹ ਮਨ ਦੀ ਸ਼ੁੱਧੀ ਬਾਰੇ ਆ। ਹਾਂਜੀ, ਆਪਾਂ ਜਦੋਂ ਗੁਰਬਾਣੀ ਦੀ ਨਵੀਂ ਨਵੀਂ ਵਿਆਖਿਆ ਸਮਝਣ ਲੱਗੀ ਸ਼ੁਰੂ ਕੀਤੀ ਸੀ, ਉਦੋਂ ਵੀ ਆਪਾਂ ਜਪੁਜੀ ਸਾਹਿਬ 'ਚ ਇਹੀ ਅਰਥ ਕੀਤੇ ਸੀ। ਪਰ ਜਦੋਂ ਹੁਣ ਗੁਰਬਾਣੀ ਦੀ ਸਮਝ ਆ ਗਈ ਹੈ, ਉਹਦਾ ਟੀਚਾ ਸਮਝ ਲੱਗ ਗਿਆ ਕਿ ਗੁਰਬਾਣੀ ਦਾ ਟੀਚਾ ਕੀ ਹੈ, ਉਸ ਹਿਸਾਬ ਨਾਲ ਇਹ ਤੁਕ ਸੋਚਣ ਬਾਰੇ ਹੀ ਗੱਲ ਕਰਦੀ ਹੈ ਕਿ ਸੋਚਣਾ ਤਾਂ ਬਿਮਾਰੀ ਹੈ। ਐਕਚੁਅਲ ਦੇ ਵਿੱਚ ਇਹ ਤੁਕ ਦੇ ਵਿੱਚ ਪੂਰੀ ਦੀ ਪੂਰੀ ਮੈਡੀਟੇਸ਼ਨ ਦੀ ਗੱਲ ਸਮਝ ਆ ਜਾਂਦੀ ਹੈ। ਸਾਡੇ ਸੋਚਣ ਨਾਲ ਕੋਈ ਕੰਮ ਪੂਰਾ ਨਹੀਂ ਹੁੰਦਾ, ਸਿਰੇ ਨਹੀਂ ਚੜ੍ਹਦਾ, ਸਾਡੇ ਐਕਟ ਕਰਨਾ ਹੁੰਦਾ ਹੈ। ਅਤੇ ਦੂਜੀ ਗੱਲ, ਜਦੋਂ ਅਸੀਂ ਐਕਟ ਕਰ ਰਹੇ ਹੁੰਦੇ, ਅਸੀਂ ਸੋਚ ਨਹੀਂ ਸਕਦੇ। ਜਿੱਦਾਂ ਹੁਣ ਜੇ ਤੁਸੀਂ ਆਹ ਗੱਲ ਪੂਰੀ ਧਿਆਨ ਨਾਲ ਸੁਣੋ, ਪੂਰੀ ਅਵੇਅਰਨੈਸ ਦੇ ਵਿੱਚ ਸੁਣੋ, ਤੁਹਾਡਾ ਮਨ ਸੋਚੇਗਾ ਨਹੀਂ। ਜੇ ਤੁਸੀਂ ਗੱਲ ਆਹ ਸਮਝ ਰਹੇ ਹੋ, ਤੁਹਾਡਾ ਮਨ ਸੋਚੇਗਾ ਨਹੀਂ। ਸੋਚ ਕਿੱਥੇ ਹੈ? ਦੋ ਜਗ੍ਹਾ 'ਚ ਹੈ, ਜਾਂ ਤਾਂ ਪਾਸਟ ਦੇ ਵਿੱਚ ਹੈ ਜਾਂ ਫਿਊਚਰ ਦੇ ਵਿੱਚ ਹੈ, ਜਿਹਨੂੰ ਅੱਜ ਕੱਲ੍ਹ ਦੀ ਫੈਂਸੀ ਭਾਸ਼ਾ 'ਚ ਆਪਾਂ ਪ੍ਰੈਜ਼ੈਂਟ ਮੋਮੈਂਟ ਕਹਿ ਦਿੰਦੇ ਨੇ। ਤੁਸੀਂ ਪਾਸਟ ਦੇ ਵਿੱਚ ਸੋਚ ਸਕਦੇ ਹੋ ਆਪਣੇ ਬੀਤੇ ਸਮੇਂ ਦੇ ਬਾਰੇ, ਬੀਤੇ ਸਮੇਂ ਬਾਰੇ ਕੋਈ ਦੁੱਖ ਦੀ ਘਟਨਾ ਕੋਈ ਵੀ ਉਹ ਤੁਹਾਡੇ ਨਾਲ ਵਾਪਰਿਆ, ਉਹਦੇ ਬਾਰੇ ਸੋਚੀ ਜਾ ਸਕਦੇ ਹੋ, ਸੋਚੀ ਜਾ ਸਕਦੇ ਹੋ। ਉਹਦੇ ਬਾਰੇ ਸੋਚਦੇ ਰਹੋ, ਸੋਚਦੇ ਰਹੋ, ਸੋਚਦੇ ਰਹੋ, ਤੁਹਾਡੀ ਬੋਡੀ ਨੇ ਆਟੋਮੈਟਿਕਲੀ ਹੌਲੀ ਹੌਲੀ ਤੁਹਾਡੇ ਦਿਮਾਗ ਨੇ ਸੇਮ ਹੀ ਕੈਮੀਕਲਸ ਰਿਲੀਜ਼ ਕਰਨੇ ਸ਼ੁਰੂ ਕਰ ਦੇਣੇ ਨੇ ਜੋ ਤੁਹਾਨੂੰ ਉਸ ਵੇਲੇ ਹੋਏ ਸੀ। ਸੋਚਦੇ ਰਹੋ, ਸੋਚਦੇ ਰਹੋ, ਪਾਸਟ ਦੇ ਵਿੱਚ ਰਹਿੰਦੇ ਰਹੋ, ਡਿਪਰੈਸ਼ਨ ਬਣ ਜਾਏਗਾ, ਡਿਪਰੈਸ਼ਨ ਬਣ ਜਾਏਗਾ। ਫਿਊਚਰ ਦੇ ਬਾਰੇ ਚਿੰਤਾ ਕਰੀ ਜਾਓ, ਕਰੀ ਜਾਓ, ਜਾਂ ਕੁਛ ਸੋਚੀ ਜਾਓ, ਸੋਚੀ ਜਾਓ, ਚਿੰਤਾ ਕਰੀ ਜਾਓ, ਕਰੀ ਜਾਓ, ਐਂਗਜ਼ਾਇਟੀ ਬਣ ਜਾਏਗੀ। ਆਹੀ ਦੋ ਬਿਮਾਰੀਆਂ ਦੇ ਸਕਦਾ ਤੁਹਾਨੂੰ ਸੋਚਣਾ। ਵਿਚਾਰਨਾ ਕੁਛ ਹੋਰ ਹੁੰਦਾ ਹੈ, ਤਾਂ ਕਿ ਕਨਫਿਊਜ਼ਨ ਨਾ ਹੋਈਏ, ਆਪਾਂ ਪਹਿਲਾਂ ਹੀ ਗੱਲ ਕਰ ਰਹੀਏ। ਫਿਊਚਰ ਬਾਰੇ ਪਲਾਨ ਕਰਨਾ ਵੀ ਹਾਂ ਮੈਂ ਕਿੱਥੇ ਜਾਣਾ, ਜਿਵੇਂ ਮੈਂ ਕੋਈ ਟ੍ਰਿਪ ਪਲਾਨ ਕਰਾਂ ਵੀ ਹਾਂ ਮੈਂ ਇੱਥੇ ਘੁੰਮਣ ਜਾਣਾ, ਇੱਦਾਂ ਇੱਦਾਂ, ਉਹ ਪਲਾਨ ਕਰਨਾ ਕੁਛ ਹੋਰ ਹੁੰਦਾ, ਵਿਚਾਰਨਾ ਕੁਛ ਹੋਰ ਹੁੰਦਾ। ਚਿੰਤਾ 'ਚ ਸੋਚਣਾ, ਚਿੰਤਾ 'ਚ ਪਿੱਛੇ ਦਾ ਸੋਚਣਾ, ਚਿੰਤਾ 'ਚ ਅੱਗੇ ਦਾ ਸੋਚਣਾ। ਪਿੱਛੇ ਨੂੰ ਜਾਓਗੇ ਡਿਪਰੈਸ਼ਨ ਬਣੇਗਾ, ਅੱਗੇ ਨੂੰ ਜਾਓਗੇ ਐਂਗਜ਼ਾਇਟੀ ਬਣੇਗੀ। ਪਰ ਇਹਦੇ ਵਿੱਚ ਤੁਕ 'ਚ ਸਮਝਣ ਵਾਲੀ ਗੱਲ ਦੇਖੋ ਕਿੱਡੀ ਸੋਹਣੀ ਹੈ। ਜਦੋਂ ਤੁਸੀਂ ਧਿਆਨ ਲਗਾ ਕੇ ਸੁਣ ਰਹੇ ਹੋ ਇਸ ਵਕਤ, ਤੁਸੀਂ ਸੋਚ ਨਹੀਂ ਸਕਦੇ, ਦਿਮਾਗ ਦੇ ਵਿੱਚ ਆਪਣੇ ਆਪ ਵਿਚਾਰ ਬੰਦ ਨੇ, ਕਿਉਂਕਿ ਤੁਸੀਂ ਫੁੱਲੀ ਫੋਕਸਡ ਹੋ ਇਸ ਵਕਤ ਆਵਾਜ਼ ਦੇ ਉੱਪਰ, ਧੁਨ ਦੇ ਉੱਪਰ, ਸਮਝਣ ਦੇ ਵਿੱਚ। ਐਜ਼ ਲੌਂਗ ਐਜ਼ ਤੁਸੀਂ ਸਮਝ ਰਹੇ ਹੋ, ਵਿਚਾਰ ਨਹੀਂ ਹੋਣਗੇ ਦਿਮਾਗ ਦੇ ਵਿੱਚ। ਅਤੇ ਕਿਉਂਕਿ ਗੁਰਬਾਣੀ ਦਾ ਟੀਚਾ ਨਾਮ ਤੱਕ ਲੈ ਜਾਣ ਦਾ ਏ, ਨਾਮ ਦੀ ਪ੍ਰਾਪਤੀ ਤੱਕ ਹੈ, ਇਸ ਕਰਕੇ ਉਸ ਹਿਸਾਬ ਦੇ ਨਾਲ ਜੋ ਅਸੀਂ ਨਾਮ ਦੀ ਪ੍ਰਾਪਤੀ ਕਰਨੀ ਹੈ, ਉਹ ਸਿਰਫ ਸੋਚਣ ਨਾਲ ਨਹੀਂ ਹੋਣੀ ਆ। ਸਾਨੂੰ ਐਕਟ ਕਰਨਾ ਪਏਗਾ, ਸਾਨੂੰ ਸੁਣਨਾ ਪਏਗਾ, ਸਾਨੂੰ ਸਮਝਣਾ ਪਏਗਾ, ਜੋ ਕਿ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਰਹਿ ਕੇ ਹੀ ਹੋ ਸਕਦਾ ਹੈ। ਮੈਂ ਇਸ ਵਕਤ ਵੀਡੀਓ ਬਣਾ ਰਿਹਾ ਪੂਰੀ, ਕੋਈ ਸੋਚ ਨਹੀਂ ਆ, ਸੋਚ ਕੇ ਬੋਲ ਨਹੀਂ ਰਹੇ, ਸਿਰਫ ਆਟੋਮੈਟਿਕਲੀ ਅੰਦਰੋਂ ਅੰਦਰੀ ਜੋ ਆ ਰਿਹਾ ਆ ਰਿਹਾ ਪ੍ਰੈਜ਼ੈਂਟ ਮੂਮੈਂਟ 'ਚ, ਫੁੱਲੀ ਧਿਆਨ ਬੋਲਣ 'ਚ, ਫੁੱਲੀ ਧਿਆਨ ਬੋਲਣ 'ਚ। ਮੈਂ ਕੋਈ ਬਾਹਰ ਕੰਮ ਕਰ ਰਿਹਾ ਹੋਵਾਂ, ਬਰਫ਼ ਚੱਕ ਰਿਹਾ, ਫੁੱਲੀ ਧਿਆਨ ਬਰਫ਼ ਚੱਕਣ 'ਚ। ਵੀਡੀਓ ਐਡਿਟ ਕਰਨੀ ਇਸ ਤੋਂ ਬਾਅਦ ਜਾ ਕੇ ਆਹ ਵਾਲੀ, ਫੁੱਲੀ ਧਿਆਨ ਐਡੀਟਿੰਗ ਦੇ ਵਿੱਚ ਹੋਏਗਾ, ਹੋਰ ਕਿਤੇ ਧਿਆਨ ਹੀ ਨਹੀਂ ਹੈ। ਸਿਰਫ ਤੇ ਸਿਰਫ ਜੋ ਕਰ ਰਹੇ ਹਾਂ ਉਸ ਵੇਲੇ ਉਹਦੇ ਉੱਪਰ ਧਿਆਨ ਹੈ। ਸੁਣ ਰਹੇ ਹੋ ਸੁਣਨ 'ਤੇ ਧਿਆਨ ਹੈ, ਬੋਲ ਰਹੇ ਹੋ ਬੋਲਣ 'ਤੇ ਧਿਆਨ ਹੈ, ਸਮਝ ਰਹੇ ਹੋ ਸਮਝਣ 'ਤੇ ਧਿਆਨ ਹੈ, ਚੰਗੀ ਤਰ੍ਹਾਂ ਫੁੱਲੀ ਅਵੇਅਰ ਹੈ।
ਐਜ਼ ਲੌਂਗ ਐਜ਼ ਤੁਸੀਂ ਫੁੱਲੀ ਅਵੇਅਰ ਹੋ ਇਸ ਮੂਮੈਂਟ ਦੇ ਵਿੱਚ, ਤੁਸੀਂ ਨਾ ਪਾਸਟ 'ਚ ਜਾਓਗੇ ਨਾ ਤੁਸੀਂ ਫਿਊਚਰ 'ਚ ਜਾਓਗੇ। ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਜਿੰਨਾ ਮਰਜ਼ੀ ਸੋਚੀ ਜਾਵਾਂ ਫਿਊਚਰ ਬਾਰੇ, ਮੈਂ ਟੈਨਸ਼ਨ ਲਈ ਜਾਵਾਂ, ਜੇ ਕੋਈ ਮੈਨੂੰ ਪ੍ਰੋਬਲਮ ਆ, ਮੈਨੂੰ ਕੋਈ ਸੋਲਿਊਸ਼ਨ ਲੱਭਣ ਲਈ ਐਕਟ ਕਰਨਾ ਪੈਣਾ। ਸੋਚਣ ਦਾ ਕੋਈ ਕੰਮ ਬਣਿਆ ਨਹੀਂ ਬਣਿਆ। ਪਾਸਟ ਦੀ ਕੋਈ ਟੈਨਸ਼ਨ ਆ, ਪਾਸਟ ਦੇ ਜਿਹੜੀ ਡਿਪਰੈਸ਼ਨ ਦੇ ਵਿੱਚ ਜਾ ਰਹੀ ਚੀਜ਼ਾਂ, ਮੈਨੂੰ ਕੋਈ ਪਾਸਟ ਦੇ ਕੋਈ ਰਿਗਰੈਟ ਨੇ, ਉਹਨਾਂ ਬਾਰੇ ਸੋਚ ਸੋਚ ਕੇ ਸੋਚ ਸੋਚ ਕੇ ਮੇਰਾ ਕੀ ਭਲਾ ਹੋਣਾ? ਨਹੀਂ, ਮੈਨੂੰ ਉਹਨਾਂ ਤੋਂ ਹੀਲ ਕਰਨਾ ਪੈਣਾ, ਮੈਨੂੰ ਉਹਨਾਂ ਦਾ ਸੋਲਿਊਸ਼ਨ ਲੱਭਣਾ ਪੈਣਾ। ਗੁੱਸਾ ਹੈ ਤਾਂ ਛੱਡਣਾ ਪੈਣਾ, ਨਫ਼ਰਤ ਤਾਂ ਛੱਡਣੀ ਪੈਣੀ ਹੈ, ਕਿਸੇ ਨੂੰ ਮਾਫੀ ਦੀ ਗੱਲ ਆ ਮਾਫ ਕਰਨਾ ਪੈਣਾ, ਇਹ ਚੀਜ਼ਾਂ। ਪਰ ਉਹ ਸਿਰਫ ਸੋਚਣ ਨਾਲ ਨਹੀਂ ਹੋਣਾ ਘਰੇ ਬੈਠ ਕੇ ਕਿ ਮੈਂ ਆਹ ਵੀ ਕਰਨਾ, ਮੈਂ ਉਹ ਵੀ ਕਰਨਾ, ਮੈਂ ਆਹ ਵੀ ਨਾ। ਤੁਹਾਨੂੰ ਇਸ ਮੋਮੈਂਟ 'ਚ ਤੁਸੀਂ ਇੱਕੋ ਚੀਜ਼ ਕਰ ਸਕਦੇ ਹੋ, ਜੋ ਵੀ ਈਜ਼ੀ ਹੁੰਦਾ ਉਹ ਕਦਮ ਚੁੱਕ ਲਈਦਾ। ਜਿੱਦਾਂ ਹੁਣ ਮੈਂ ਆਪਣੇ ਫਰੈਂਡ ਨਾਲ ਵੀ ਗੱਲ ਕਰਕੇ ਹਟਿਆ ਥੋੜ੍ਹੇ ਸਮੇਂ ਪਹਿਲਾਂ, ਉਹ ਕਦੋਂ ਦਾ ਚੈਨਲ 'ਤੇ ਵੀਡੀਓ, ਉਹਨੇ ਚੈਨਲ ਸ਼ੁਰੂ ਕਰਨਾ, ਵੀਡੀਓ ਬਣਾਉਣ ਦੀ ਗੱਲ ਕਰ ਰਹੇ ਸੀਗੇ, ਵੀਡੀਓ ਪਾਉਣੀ, ਵੀਡੀਓ ਪਾਉਣੀ, ਵੀਡੀਓ ਪਾਉਣੀ, ਕਦੋਂ ਦਾ ਪਲਾਨ ਕਰੀ ਜਾ ਰਿਹਾ, ਸੋਚੀ ਜਾ ਰਿਹਾ, ਅੰਦਰ ਐਂਗਜ਼ਾਇਟੀ ਆਈ ਜਾਂਦੀ ਹੈ, ਲੋਕ ਕੀ ਸੋਚਣਗੇ, ਆਹ ਕੀ ਰਿਸ਼ਤੇਦਾਰ ਕੀ ਕਹਿਣਗੇ, ਆਹ ਕੀ ਕਹਿਣਗੇ, ਆਹ ਕੀ ਕਹਿਣਗੇ। ਪਰ ਜਦੋਂ ਸਭ ਕੁਛ ਭੁੱਲ ਕੇ ਉਹਨੇ ਐਕਟ ਕਰ ਲਿਆ, ਫੈਸਲਾ ਲੈ ਲਿਆ ਕਿ ਨਹੀਂ ਹੁਣ ਤਾਂ ਜਿਹੋ ਜਿਹੀ ਵੀ ਬਣੀ ਆ ਬਣਾ ਕੇ ਪਾਉਣੀ ਆ, ਐਕਟ ਕਰ ਲਿਆ ਉਹਦੇ ਉੱਪਰ, ਐਕਟ ਕੀਤਾ, ਐਂਗਜ਼ਾਇਟੀ 'ਚੋਂ ਬਾਹਰ ਆਇਆ, ਵੀਡੀਓ ਬਣ ਗਈ। ਪ੍ਰੈਜ਼ੈਂਟ ਮੂਮੈਂਟ 'ਚ ਰਹਿਣ ਦਾ ਪ੍ਰੋਪਰ ਤਰੀਕਾ ਇੱਕ ਹੀ ਮੂਮੈਂਟ, ਇੱਕ ਹੀ ਤੁਕ ਦੇ ਵਿੱਚ ਹੈ, ਸੋਚੇ ਸੋਚ ਨਾ ਹੋਈ। ਸੋਚਣ ਦਾ ਕੋਈ ਫਾਇਦਾ ਹੀ ਨਹੀਂ ਹੈ, ਕਿਸੇ ਪਾਸੇ ਨਹੀਂ ਲਿਆ ਸਕਦਾ ਤੁਹਾਨੂੰ ਸੋਚਣਾ, ਸਿਰਫ ਆਪਣੀ ਐਨਰਜੀ ਵੇਸਟ ਕੀਤੀ ਜਾ ਰਹੀ ਹੈ ਸੋਚਣ ਦੇ ਉੱਪਰ। ਵਿਚਾਰਨਾ ਕੋਈ ਹੋਰ ਗੱਲ ਹੈ, ਵਿਚਾਰਨ ਵੇਲੇ ਸੋਚ ਨਹੀਂ ਰਹੇ ਹੁੰਦੇ ਸੀ, ਵਿਚਾਰਨ ਵੇਲੇ ਬੁੱਧੀ ਕੰਮ ਕਰ ਰਹੀ ਆ, ਸੋਚਣ ਵੇਲੇ ਮਨ ਕੰਮ ਕਰ ਰਿਹਾ ਹੈ। ਠੀਕ ਹੈ ਜੀ, ਨਾਲ ਹੀ ਆਪਾਂ ਹੁਣ ਇੱਕ ਅਗਲਾ ਸਵਾਲ ਲੈ ਲਈਏ। ਕਿਸੇ ਵੀਰ ਨੇ ਪੁੱਛਿਆ ਸੀ, ਗੁਰਬਾਣੀ ਅਨੁਸਾਰ ਮੌਤ ਕੀ ਹੁੰਦੀ ਹੈ? ਗੁਰਬਾਣੀ ਅਨੁਸਾਰ ਵੈਸੇ ਤਾਂ ਮੌਤ ਹੁੰਦੀ ਹੀ ਨਹੀਂ ਹੈ, ਨਾ ਕੁਛ ਜਨਮੈ ਨਾ ਕੁਛ ਮਰੇ, ਆਪਨ ਚਲਤ ਆਪ ਹੀ ਕਰੈ। ਸਰੀਰ ਦੇ ਵਿੱਚ ਜੋਤ ਆਈ ਹੈ, ਜੋਤ ਦੇ ਸਹਾਰੇ ਸਰੀਰ ਚੱਲ ਰਿਹਾ, ਸਾਰੀ ਬਾਡੀ ਦਾ ਸਿਸਟਮ ਚੱਲ ਰਿਹਾ। ਜੋਤ ਦੇ ਵਿੱਚੋਂ ਉੱਗਿਆ ਮਨ ਹੈ, ਮਨ ਨੂੰ ਭਰਮ ਹੈ ਕਿ ਮੈਂ ਜੰਮਿਆ ਏ, ਮੈਂ ਸਰੀਰ ਹਾਂ, ਮੇਰਾ ਇੱਕ ਨਾਮ ਆ, ਮੇਰੀ ਇੱਕ ਜਾਤ ਆ, ਮੇਰਾ ਇੱਕ ਧਰਮ ਆ, ਮੇਰਾ ਇੱਕ ਗੋਤ ਆ। ਮਨ ਦੇ ਭਰਮ ਨੇ ਸਾਰੇ। ਮੌਤ ਅਹੰਕਾਰ ਦੀ ਹੋਣੀ ਹੈ, ਮਨ ਦੀ ਹੋਣੀ ਹੈ, ਅਤੇ ਉਹ ਮੌਤ ਆ ਗਈ ਜੇ, ਅਸ ਦੂਜੀ ਮੌਤ ਦਾ ਚੱਕਰ ਹੀ ਨਹੀਂ ਕੋਈ। ਅਸਲੀ ਮੌਤ ਦੀ ਫਿਰ ਸਮਝ ਆਪੇ ਆ ਜਾਣੀ ਹੈ। ਸਰੀਰ ਦੇ ਮਰਨੇ ਨੂੰ ਮੌਤ ਨਹੀਂ ਕਹਿੰਦੇ। ਸਰੀਰ ਮਰਦਾ ਏ, ਮਨ ਮਰਦਾ ਏ, ਪਰ ਜੋਤ ਕਦੇ ਨਹੀਂ ਮਰਦੀ। ਤੁਸੀਂ ਆਪਣਾ ਅਸਲੀ ਰੂਪ ਜਦੋਂ ਪਹਿਚਾਣ ਲਿਆ, ਮੌਤ ਦਾ ਖਹਿੜਾ ਛੁੱਟ ਜਾਏਗਾ, ਕਿਉਂਕਿ ਮਰਨਾ ਸਰੀਰ ਨੇ ਹੈ, ਉਹ ਸੱਚ ਤੁਹਾਨੂੰ ਅਪਣਾਉਣਾ ਹੀ ਪੈਣਾ ਆ, ਸਰੀਰ ਛੱਡਣਾ ਹੀ ਪੈਣਾ ਹੈ ਇੱਕ ਦਿਨ। ਕਿਉਂਕਿ ਬੰਦਾ ਸਰੀਰ ਨਾਲ ਬਹੁਤ ਜੁੜਿਆ, ਸਰੀਰ ਦੇ ਨਾਲ ਫਿਰ ਜੁੜੀਆਂ ਚੀਜ਼ਾਂ ਨਾਲ ਰਿਸ਼ਤੇ, ਨਾਤੇ, ਜਾਤ, ਧਰਮ, ਗੋਤ, ਇਹ ਉਹ, ਆਪਣੀ ਆਇਡੈਂਟੀਟੀ, ਆਪਣੀ ਪਛਾਣ, ਇਹ ਚੀਜ਼ਾਂ ਨਾਲ ਜੁੜਿਆ ਬਹੁਤ ਆ, ਤਾਂ ਉਹਨੂੰ ਮੌਤ ਦਾ ਭਰਮ ਆ। ਪਰ ਮੈਂ ਆ, ਸਿਰਫ ਮੈਂ ਜਿਹੜਾ ਕਹਿ ਰਿਹਾ ਮਰੂੰਗਾ, ਮੈਂ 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 ਪਹਿਲਾਂ ਹੀ ਮਰ ਜਾਵੇ, ਫਿਰ ਬੌਰ ਨਾ ਮਰਨਾ ਹੋਏ, ਐਸੀ ਮਰਨੀ ਜੋ ਮਰੇ ਫਿਰ ਬੌਰ ਨਾ ਮਰਨਾ ਹੋਏ।
ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਐ ਪੂਰਨ ਪਰਮਾਨੰਦ। ਮਰਨੇ ਤੇ ਪਾਈਐ ਪੂਰਨ ਪਰਮਾਨੰਦ। ਪਹਿਲਾਂ ਹੀ ਹਉਮੈ, ਹਉਮੈ ਦਾ ਇਲਾਜ ਹੋ ਜਾਵੇ ਜਦੋਂ ਮੌਤ ਦਾ ਇਲਾਜ ਹੋ ਜਾਏਗਾ। ਹਉ ਹਉ ਮੈਂ ਕੀ ਹੈ? ਅਹੰਕਾਰ ਹੈ, ਅਹੰਕਾਰ ਜਾਂ ਮਨ ਕਹਿ ਲਓ। ਹਉ ਇਹ ਅਗਿਆਨਤਾ 'ਚ ਉੱਗਿਆ ਹੋਇਆ, ਅਗਿਆਨਤਾ ਦੇ ਵਿੱਚ ਉੱਗਿਆ ਹੋਇਆ ਭਰਮ, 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 ਭਰਮ ਕਰਕੇ ਮੈਂ ਆ। ਉਹ ਮੈਂ ਹੀ ਮਰਦੀ ਹੈ। ਅਹੰਕਾਰ ਹੀ ਜਨਮ ਮਰਨ ਦੇ ਵਿੱਚ ਆਉਂਦਾ ਏ। ਅਹੰਕਾਰ ਹੀ ਜਨਮ ਮਰਨ ਦਾ ਹੈ ਪ੍ਰੋਬਲਮ ਆ ਸਾਰੀ ਅਹੰਕਾਰ ਨੂੰ। ਅਹੰਕਾਰ ਮਰ ਜਾਵੇ ਤੇ ਕੋਈ ਚੱਕ ਕੋਈ ਮੌਤ ਨਹੀਂ ਹੁੰਦੀ। ਮੌਤ ਸਿਰਫ ਇੱਕ ਸ਼ਬਦ ਹੈ, ਜਨਮ ਇੱਕ ਸਿਰਫ ਸ਼ਬਦ ਹੈ। ਇੱਥੇ ਨਾ ਕੁਛ ਜਨਮੇ ਨਾ ਕੁਛ ਮਰੇ। ਜੋਤ ਆ ਰਹੀ ਹੈ ਸਰੀਰ ਦੇ ਵਿੱਚ ਆ ਕੇ ਜਾਈ ਜਾ ਰਹੀ ਹੈ। ਤੇ ਤੁਸੀਂ ਇਹ ਵੀ ਪੁੱਛਿਆ ਕਿ ਫਿਰ ਜੀਵਨ ਕੀ ਹੈ? ਜੀਵਨ ਵੈਸੇ ਤਾਂ ਕੋਈ ਇਹੋ ਜਿਹੀ ਤੁਕ ਹੈ ਨਹੀਂ ਹੈ ਗੁਰਬਾਣੀ ਜਿਹੜੀ ਫਿਲਹਾਲ ਲੱਭੀ ਨਹੀਂ ਹੈ ਜਾਂ ਤਾਂ ਕਹਿ ਲਓ, ਪਰ ਜੀਵਨ ਬੰਦਾ ਸੁਪਨੇ 'ਚ ਸੁੱਤਾ ਪਿਆ, ਮਨ ਸੁੱਤਾ ਪਿਆ ਉਹਦਾ ਸੁਪਨੇ 'ਚ, ਜਦੋਂ ਤੱਕ ਸੁਪਨੇ 'ਚ ਸੁੱਤਾ ਭੁੱਲਿਆ ਆਪਣੇ ਆਪ ਨੂੰ, ਉਹ ਮੌਤ ਦੇ ਵਿੱਚ ਆ। ਜਦੋਂ ਜਾਗ ਗਿਆ ਸੁਪਨੇ ਦੇ ਵਿੱਚੋਂ, ਆਪਣਾ ਆਪ ਪਛਾਣ ਲਿਆ, ਆਤਮ ਗਿਆਨੀ ਹੋ ਗਿਆ, ਉਦੋਂ ਜੀਵਨ ਸ਼ੁਰੂ ਹੈ। ਜਦ ਤੱਕ ਸੁੱਤਾ ਪਿਆ ਸੁਪਨੇ 'ਚ ਜ਼ਿੰਦਗੀ ਖਰਾਬ ਕਰ ਰਿਹਾ। ਸੁਪਨੇ ਦੇ ਵਿੱਚ ਵਿੱਚ ਹੀ ਮੌਤ ਦਾ ਡਰ ਆ, ਸੁਪਨੇ ਦੇ ਵਿੱਚ ਰਹਿੰਦੇ ਮੌਤ ਆ, ਕਿਉਂਕਿ ਮੌਤ ਉਹ ਕਿਰਦਾਰ ਦੀ ਹੈ ਜਿਹੜਾ ਮਨ ਨੇ ਬਣਾਇਆ ਹੋਇਆ, ਜਿਹਦਾ ਨਾਮ, ਜਾਤ, ਗੋਤ, ਧਰਮ, ਇਹ ਸਭ ਕੁਛ ਆ। ਠੀਕ ਹੈ ਜੀ।